ਮਾਵਾਂ ਭੈਣਾਂ ਬਹੁਤ ਭਾਰੀ ਗਿਣਤੀ ਚ ਆਈਆਂ ਨੇ, ਇਹਨਾਂ ਨੂੰ ਪਤਾ ਚੁੱਲ੍ਹਾ ਚੁੱਲ੍ਹਾ ਕਿਵੇਂ ਚੱਲਦਾ। ਆ ਮੋਦੀ ਇਹ ਕੀ ਕਰਦੇ ਆ? ਲੋਲੀਪੌਪ ਦਿੰਦੇ ਆ, ਕਹਿੰਦੇ ਸੌ ਰੁਪਿਆ ਸਿਲੰਡਰ ਸਸਤਾ, ਕਮਾਲ ਕਰਤੀ ਕਹਿੰਦੇ ਮੋਦੀ ਨੇ। ਉਹ ਭਾਈ ਹਜ਼ਾਰ ਰੁਪਿਆ ਮਹਿੰਗਾ ਕਿਹਨੇ ਕੀਤਾ ਸੀ ਪਹਿਲਾਂ? ਇਹ ਤਾਂ ਸੋਚੋ, ਹਜ਼ਾਰ ਰੁਪਿਆ ਮਹਿੰਗਾ ਕਰਕੇ ਸੌ ਰੁਪਿਆ ਸਸਤਾ ਕਰਤਾ, ਆਪਾਂ ਨੂੰ ਨੌ ਸੌ ਦਾ ਨੁਕਸਾਨ ਹੋਇਆ ਜਾਂ ਸੌ ਦਾ ਫਾਇਦਾ ਹੋਇਆ? ਉਹ ਕਿਸੇ ਕੁੜੀ ਦਾ ਵਿਆਹ ਸੀ ਕਿਸੇ ਘਰ 'ਚ, ਜ਼ਿਮੀਂਦਾਰ ਵੱਡੇ ਸੀ, ਵਧੀਆ ਜ਼ਮੀਨ ਸੀ, ਲਾਡਲੀ ਕੁੜੀ ਸੀ, ਕਹਿੰਦੇ ਵਿਆਹ ਪੂਰਾ ਗੱਜ ਵੱਜ ਕੇ ਕਰਨਾ। ਉਹਨਾਂ ਨੇ ਨਾ, ਅੱਜ ਸੁਣ ਲਿਓ ਆਹ ਗੱਲ ਕਿ ਕਿਵੇਂ ਲੋਲੀਪੌਪ ਦਿੰਦੇ ਆਪਾਂ ਨੂੰ ਤੇ ਬਾਅਦ ਚ ਆਪਾਂ ਕਿਵੇਂ ਉਹਨਾਂ ਗੱਲਾਂ 'ਚ ਆ ਜਾਂਦੇ ਆ। ਉਹ ਕੁੜੀ ਦੇ ਵਿਆਹ ਵਾਸਤੇ ਤਿਆਰੀ ਕਰ ਲਈ, ਵੱਡੇ ਵੱਡੇ ਸੋਫੇ ਮਹਿੰਗੇ, ਟੀਵੀ ਮਹਿੰਗੇ, ਸੋਨੇ ਦੇ ਚਾਂਦੀ ਦੇ ਗਹਿਣੇ ਬਣਾ ਲਏ, ਆਹ ਪੂਰਾ ਪਲੰਗ ਅਲਮਾਰੀਆਂ ਤਿਆਰ ਕਰ ਲੀਆਂ। ਕੱਲ ਨੂੰ ਬਰਾਤ ਆਉਣੀ ਸੀ, ਅੱਜ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਸ ਘਰ 'ਚ ਮਾਲ ਪਿਆ। ਡਾਕੂ ਟਰੱਕ ਲੈ ਕੇ ਆ ਗਏ, ਟਰੱਕ ਬੈਕ ਲਾ ਕੇ ਕੁੜੀ ਦਾ ਪਰਿਵਾਰ ਸਾਰਾ ਇੱਕ ਕਮਰੇ 'ਚ ਬੰਦ ਕਰਕੇ ਬਾਹਰੋਂ ਕੁੰਡੀ ਲਾਤੀ, ਸਾਰਾ ਸਮਾਨ ਲੱਦ ਲਿਆ ਜਿਹੜਾ ਦਾਜ ਵਾਲਾ ਸੀ ਕੁੜੀ ਵਾਲਾ, ਸਾਰਾ ਸਮਾਨ ਲੱਦ ਕੇ ਡਾਲਾ ਲਾ ਕੇ ਜਦੋਂ ਤੁਰਨ ਲੱਗੇ, ਡਾਕੂਆਂ ਦਾ ਸਰਦਾਰ ਕਹਿੰਦਾ ਨਹੀਂ ਹਜੇ ਨਹੀਂ ਤੁਰਨਾ। ਕੁੜੀ ਵਾਲਾ ਪਰਿਵਾਰ ਕਹਿੰਦਾ ਕਿਹੜੇ ਕਮਰੇ 'ਚ ਬੰਦ ਹੈ? ਉਹ ਕਹਿੰਦੀ ਇਹ 'ਚ ਬੰਦ ਹੈ। ਖੋਲੋ, ਖੋਲਿਆ, ਡਾਕੂ ਅੰਦਰ ਚਲਿਆ ਗਿਆ, ਡਰੇ ਬੈਠੇ ਸਾਰੇ ਵਿਚਾਰੇ। ਡਾਕੂ ਕਹਿੰਦਾ ਕਿਸ ਲੜਕੀ ਕੀ ਸ਼ਾਦੀ ਹੈ? ਉਹ ਕਹਿੰਦੀ ਜੀ, ਕੁੜੀ ਡਰ ਡਰ ਕੇ ਜੀ ਖੜੀ ਹੋਈ, ਮੇਰੀ ਮੇਰੀ ਸ਼ਾਦੀ ਹੈ ਜੀ। ਡਾਕੂ ਨੇ, ਉਹਨੇ ਸਰਦਾਰ ਨੇ ਕੱਢ ਪਾਇਆ ਜੇਬ 'ਚ ਹੱਥ, ਸੌ ਰੁਪਈਆ ਸ਼ਗਨ ਦੇਤਾ, ਕਹਿੰਦਾ ਭਾਈ ਆ ਲੈ ਸ਼ਗਨ, ਤੇਰੀ ਜ਼ਿੰਦਗੀ 'ਚ ਭਾਈ ਸਾਰੀ ਦੁਨੀਆ ਦੀਆਂ ਖੁਸ਼ੀਆਂ ਤੇਰੀ ਪਰਮਾਤਮਾ ਤੇਰੀ ਝੋਲੀ ਪਾਵੇ, ਜਿਉਂਦੇ ਵਸਦੇ ਰਹੋ ਭਾਈ, ਆ ਮੇਰੇ ਵੱਲੋਂ ਸ਼ਗਨ ਹੈ। ਲੁੱਟ ਕੇ ਲੈ ਗਏ ਸਾਰਾ ਕੁਝ। ਅਗਲੇ ਦਿਨ ਪੁਲਿਸ ਆਈ, ਉਹ ਕੁੜੀਆਂ ਦੇ ਪਰਿਵਾਰ ਚੋਂ ਕੋਈ ਵੀ ਬੰਦਾ ਪੁਲਿਸ ਕੋਲੇ ਐਫ ਆਈ ਆਰ ਲਿਖਾਉਣ ਨੂੰ ਤਿਆਰ ਨਹੀਂ ਸੀ। ਕਹਿੰਦੇ ਲੁੱਟ ਕੇ ਭਾਵੇਂ ਲੈ ਗਏ, ਬੰਦੇ ਬਹੁਤ ਵਧੀਆ ਸੀ ਵੀ ਸੌ ਰੁਪਏ ਸ਼ਗਨ ਦੇ ਗਏ। ਲੈ ਦੱਸੋ ਯਾਰ, ਐਂ ਆਪਾਂ ਸੋਚ ਲੈਂਦੇ ਆ ਵੀ ਪੌਣੇ ਪੰਜ ਸਾਲ ਤਾਂ ਲੁੱਟੀ ਗਿਆ ਮੋਦੀ, ਜੋ ਮਰਜ਼ੀ ਲੁੱਟੀ ਗਿਆ, ਪਰ ਸੌ ਰੁਪਿਆ ਨੇ ਸਿਲੰਡਰ ਸਸਤਾ ਕਰਤਾ, ਵੀ ਕਮਾਲ ਆ ਬੰਦੇ। ਉਹ ਇਹਨਾਂ ਗੱਲਾਂ 'ਚ ਨਾ ਆਇਓ, ਕਿਰਪਾ ਕਰਕੇ ਇਹਨਾਂ ਗੱਲਾਂ 'ਚ ਨਾ ਆਇਓ। ਬਿਜਲੀ ਦੇ ਬਿੱਲ ਮਾਫ ਹੋਣਗੇ, ਹਰ ਮਹੀਨੇ ਪੰਜ ਹਜ਼ਾਰ ਮਿਲਿਆ ਕਰੂਗਾ। ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਪੈਸਾ ਨਹੀਂ ਲੱਗਣਾ, ਸਾਰੇ ਟੈਸਟ ਫ੍ਰੀ ਹੋਣਗੇ, ਲੱਖ ਰੁਪਈਆ ਡੂਢ ਲੱਖ ਰੁਪਈਆ ਤਾਂ ਸਾਲ ਦਾ ਬਿਮਾਰੀ ਦਾ ਹੀ ਬਚਿਆ ਕਰੂਗਾ ਤੁਹਾਨੂੰ। ਆਹ ਹਿਸਾਬ ਲਾਇਆ ਕਰੋ। ਇਹ ਜੇ ਪੜ੍ਹਾਈ ਤੁਹਾਡੇ ਬੱਚਿਆਂ ਨੂੰ ਸਰਕਾਰੀ 'ਚ ਵੀ ਪ੍ਰਾਈਵੇਟ ਤੋਂ ਵਧੀਆ ਮਿਲੂਗੀ, ਉਹ ਫੀਸ ਬਚੂਗੀ ਤੁਹਾਡੀ। ਆਹ ਸਾਡੀ ਇੱਛਾ ਹੈ, ਆਹ ਮੇਰੀ ਇੱਛਾ ਹੈ। ਬਸ ਆ ਹੁਣ ਆ ਹੁਣ ਖਜ਼ਾਨੇ 'ਚ ਫੇਰ ਆਇਆ ਪੈਸਾ, ਲੋਕਾਂ ਦੇ ਟੈਕਸਾਂ ਦਾ ਪੈਸਾ ਹੈ। ਅਸੀਂ ਲੀਕੇਜ ਬੰਦ ਕਰਤੀ, ਭ੍ਰਿਸ਼ਟਾਚਾਰੀ ਜਿਹੜੇ ਸੀ ਉਹਨਾਂ ਨੂੰ ਫੜ ਫੜ ਕੇ ਅੰਦਰ ਦੇਤਾ, ਪੈਸਾ ਖਜ਼ਾਨੇ 'ਚ ਆਉਣ ਲੱਗ ਗਿਆ।
ਗਰੰਟੀਆਂ ਪੂਰੀਆਂ ਕਰਨ ਲੱਗ ਗਏ, ਇੱਕੋ ਹੀ ਗਰੰਟੀ ਰਹਿ ਗਈ। ਦਿੱਲੀ 'ਚ ਤਾਂ ਪੂਰੀ ਕਰਤੀ ਮਾਂ ਦੇ ਸ਼ੇਰ ਨੇ, ਅਰਵਿੰਦ ਕੇਜਰੀਵਾਲ ਨੇ, ਔਰ ਵਿਧਾਨ ਸਭਾ 'ਚ ਇਹ ਵੀ ਕਹਿਤਾ ਕਿ ਦਿੱਲੀ 'ਚ ਪੂਰੀ ਕਰਨ ਲੱਗਿਆ, ਬਸ ਇਹ ਤੋਂ ਅਗਲੀ ਵਾਰੀ ਪੰਜਾਬ ਦੀ ਹੈ। ਸਾਡੀਆਂ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਮਹੀਨੇ ਦਾ ਸਨਮਾਨ ਅਗਲੀ ਵਾਰੀ ਉਸ ਚੀਜ਼ ਦੀ ਹੈ। ਬਸ ਸਾਰਾ ਹਿਸਾਬ ਲਾਈ ਬੈਠਾ, ਮੇਰੀਆਂ ਉਂਗਲਾਂ ਤੇ ਪਿਆ, ਸਾਰਾ ਉਂਗਲਾਂ ਤੇ ਪਿਆ, ਘਾਟਾ ਵੀ ਨਹੀਂ ਪੈਣ ਦਿੰਦਾ। ਵਧੀਆ ਲਾਣੇਦਾਰ ਜਿਹੜਾ ਹੁੰਦਾ ਉਹ ਐਂ ਚਲਾਉਂਦਾ ਹੁੰਦਾ ਘਰ ਨੂੰ, ਘਾਟਾ ਵੀ ਨਹੀਂ ਪੈਣ ਦਿੰਦਾ, ਪਰਿਵਾਰ ਦੇ ਕਿਸੇ ਮੈਂਬਰ ਦਾ ਕੋਈ ਸ਼ੌਂਕ ਵੀ ਨਹੀਂ ਰਹਿਣ ਦਿੰਦਾ। ਸੋ ਆਹ ਪੂਰਾ ਕਰਾਂਗੇ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਔਰ ਮੈਂ ਸਾਰੀ ਟੀਮ ਦਾ ਧੰਨਵਾਦ ਹਾਂ ਕਿ ਇੰਨਾ ਵਧੀਆ ਤੁਸੀਂ ਇਸ ਪੱਧਰ ਤੇ ਇਕੱਠ ਕੀਤਾ। ਨਹੀਂ ਫਰੀਦਕੋਟ ਤੋਂ ਬਾਕੀ ਉਮੀਦਵਾਰਾਂ ਦੀਆਂ ਖਬਰਾਂ ਤਾਂ ਹੋਰ ਹੀ ਤਰ੍ਹਾਂ ਦੀਆਂ ਆਉਂਦੀਆਂ ਨੇ, ਤੁਸੀਂ ਦੇਖਦੇ ਹੋਵੋਗੇ। ਸਾਡੇ ਹੀ ਭਰਾ ਹੈ, ਉਹ ਵੀ ਕਲਾਕਾਰ ਹੈ, ਪਰ ਉਹ ਉਹਦਾ ਤਾਂ ਕੋਈ ਕਸੂਰ ਨਹੀਂ, ਪਾਰਟੀ ਦੀਆਂ ਕਰਤੂਤਾਂ ਮਾੜੀਆਂ ਨੇ। ਹੁਣ ਕੀ ਕਰੇ ਵਿਚਾਰਾ ਉਹ, ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਉਹ ਗੱਲ ਹੋ ਗਈ। ਉਹ ਤਾਂ ਆਪਦੀਆਂ ਮੌਜਾਂ ਕਰੀ ਜਾਂਦੇ ਆ, ਪਾਰਟੀ ਵਾਲੇ ਤਾਂ ਫਸਾਤਾ ਉਹਨੂੰ। ਪਰ ਕੋਈ ਗੱਲ ਨਹੀਂ, ਅਸੀਂ ਤਾਂ ਤੁਹਾਡੇ ਨਾਲ ਖੜਾਂਗੇ।